ਜਿਹੜਾ 21 ਜੂਨ ਨੂੰ ਇੰਟਰਨੈਸ਼ਨਲ ਯੋਗਾ ਦਿਹਾੜਾ ਮਨਾਇਆ ਜਾਂਦਾ ਹੈ ਉਹਦੇ ਬਾਰੇ ਐਸਜੀਪੀਸੀ ਨੂੰ ਬੇਨਤੀ ਕਰਾਏ ਆ ਪਹਿਲਾਂ ਤਾਂ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਇਹ ਅਰਚਨਾ ਮਖਾਨਾ ਬਾਰੇ ਉਹ ਹੁਣ ਕੀ ਉਹਦੀ ਸਥਿਤੀ ਹੈ ਇਹਨਾਂ ਨੂੰ ਵੀ ਨਹੀਂ ਪਤਾ ਹੈਗਾ ਉਹ ਕਿੱਥੇ ਖੜਾ ਹੈ ਉਹ ਗਵਾਹੀਆਂ ਤੇ ਨਹੀਂ ਆ ਰਹੀ ਹੈਗੀ ਹੁਣ ਇਹਦੇ ਬਰਖਿਲਾਫ ਕੇਸ ਕਿਉਂ ਪਾਇਆ ਸੀਗਾ ਕਿਉਂਕਿ ਗੁਰੂ ਸਾਹਿਬ ਨੇ ਸਪਸ਼ਟ ਰੂਪ ਚ ਸਾਨੂੰ ਕਿਹਾ ਹੈਗਾ ਕਿ ਨਾ ਹਮ Hindu ਨਾ Musalman ਔਰ ਜਿਹੜਾ ਯੋਗ ਅਭਿਆਸ ਹੈਗਾ ਉਹ ਪਤੰਜਲੀ ਗ੍ਰੰਥ ਜੋ ਵੇਦਾ ਅਧੀਨ ਹਿੰਦੂ ਧਰਮ ਦਾ ਇੱਕ ਹਿੱਸਾ ਹੈਗਾ ਜਿੱਥੇ ਗੁਰੂ ਸਾਹਿਬ ਨੇ ਕਿਹਾ ਹੈਗਾ ਰਾਮ रहीम ਕੁਰਾਨ ਕਨਾਨ ਅਨੇਕ ਕਹੇ ਮਤ ਇੱਕ ਨਾਮ ਮਾਨੋ ਇਸ ਅਧੀਨ ਅਸੀਂ ਇਹਨਾਂ 'ਚ ਭਰੋਸਾ ਨਹੀਂ ਰੱਖਦੇ ਗੁਰੂ ਸਾਹਿਬ ਨੇ ਯੋਗਾ ਦੇ ਬਰਖਿਲਾਫ ਗੁਰੂ ਗ੍ਰੰਥ ਸਾਹਿਬ ਤੇ ਥਾਂ-ਥਾਂ 'ਤੇ ਸਾਨੂੰ ਸੁਚੇਤ ਕੀਤਾ ਹੈ ਕਿ ਆਪਣਾ ਸਰੀਰ ਮਰੋੜ ਕੇ ਰੱਬ ਨੂੰ ਨਹੀਂ ਪਾਇਆ ਜਾ ਸਕਦਾ ਫੇਰ ਗੱਲ ਆ ਗਈ ਜਿੱਥੇ ਐਕਸਰਸਾਈਜ਼ ਕਰਨ ਦੀ ਗੱਲ ਹੈਗੀ ਹੈ ਜਿਹੜਾ ਸ਼ਰੀਰ ਸੰਭਾਲਾ ਹੈ ਦੂਸਰੇ ਪਾਤਸ਼ਾਹ ਨੇ ਖਡੂਰ ਸਾਹਿਬ 'ਚ ਅਖਾੜਾ ਖੋਲ੍ਹਿਆ ਸੀ ਉੱਥੇ ਘੋੜ ਕਰਾਉਂਦੇ ਸੀਗੇ ਇੱਥੇ ਮੀਰੀ ਪੀਰੀ ਦੇ ਮਾਲਕ ਅਕਾਲ ਤਖ਼ਤ ਸਾਹਿਬ ਦੇ ਅਧੀਨ ਸ਼ਸਤਰ ਵਿੱਧਿਆ ਔਰ ਗੱਤਕਾ ਘੋੜ ਸਵਾਰੀ ਨਿਜੇਬਾਜ਼ੀ ਇਹ ਸਾਰਾ ਕੁਝ ਸਿੱਖ ਅਭਿਆਸ ਹੈਗਾ ਇਹ ਧਰਮ ਯੁੱਧ ਵਾਸਤੇ ਹੈਗਾ ਸ਼ਰੀਰ ਸੰਭਾਲ ਵਾਸਤੇ ਹੈਗਾ ਪਰ ਜਿਹੜਾ ਯੋਗ ਅਭਿਆਸ ਹੈ ਉਹ ਆ ਸ਼ਾਸਤਰਾਂ ਅਧਿਨ ਵੇਦਾਂ ਅਧਿਨ ਸਾਡੇ ਤੇ ਲਾਗੂ ਨਹੀਂ ਹੁੰਦਾ ਤੇ ਅਸੀਂ ਐਸਜੀਪੀਸੀ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਇਹ ਕੰਪਲਸਰੀ ਕੀਤਾ ਜਾ ਰਿਹਾ ਹੈਗਾ ਜਿਹੜੇ ਸਾਡੇ ਬੱਚਿਆਂ ਨੂੰ ਇਹ ਕਰਾਉਣ ਦੇ ਉੱਤੇ ਮਜਬੂਰ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ ਸਕੂਲਾਂ ਰਹੀਂ ਕਾਲਜਾਂ ਰਹੀਂ ਦਫ਼ਤਰਾਂ ਦੇ ਵਿੱਚ ਉਹਦੇ ਬਰ ਖਿਲਾਫ ਰਿਟ ਪਟੀਸ਼ਨ ਪਾਉਣ ਤਾਂ ਕਿ ਸਿੱਖੀ ਦਾ ਜਿਹੜਾ ਆ ਸੋਚ ਵਿਚਾਰ ਹੈ ਉਹ ਵੀ ਬੱਚਿਆਂ ਤਾਈਂ ਪਹੁੰਚੇ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਅੱਗੇ ਸਿਖਾ ਸਕੀਏ ਇਹ ਨਾ ਹੋਏ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਬਹਾਸਾ ਨਹੀਂ ਗੁਰਸਿੱਖੀ ਤੋਂ ਤੋੜ ਕੇ ਵੇਦਾਂ ਅਧੀਨ ਜੋੜ ਦਈਏ ਜਿਹੜਾ ਕਿ ਸਾਡਾ ਰਾਹ ਨਹੀਂ ਹੈ ਜਿਹੜਾ ਭਾਰਤ ਦਾ ਸੁਵਿਧਾਨ ਹੈ ਉਹਦੇ ਵਿੱਚ ਧਾਰਾ 25 ਸਾਨੂੰ ਵੱਖਰੇ ਧਰਮ ਤੇ ਉਹਦੀ ਪ੍ਰੈਕਟਿਸ ਦਾ ਹੱਕ ਦਿੰਦਾ ਹੈ ਔਰ ਧਾਰਾ 28 ਕਹਿੰਦਾ ਕਿ ਕਿਸੇ ਵੀ ਧਰਮ ਦਾ ਸਕੂਲਾਂ ਦੇ ਵਿੱਚ ਅਨਲਿਸਟਿਡ ਆ ਰਿਲੀਜੀਅਸ ਇੰਸਟੀਟਿਊਸ਼ਨਲ ਰਨ ਅੰਡਰ ਧਾਰਾ 25 ਉਹਦੇ ਵਿੱਚ ਕਿਸੇ ਧਰਮ ਦੀ ਪ੍ਰੈਕਟਿਸ ਨਹੀਂ ਹੋਣੀ ਚਾਹੀਦੀ ਸੋ ਇਹ ਜਿਹੜੀ ਸਰਕਾਰ ਹੈ ਜਿਹੜਾ 5000 ਸਾਲਾਂ ਤੋਂ ਯੋਗ ਅਭਿਆਸ ਵੇਦਾਂ ਅਧੀਨ ਇੱਕ ਰੱਬ ਨੂੰ ਪ੍ਰਾਪਤੀ ਦਾ ਰਾਹ ਬਣਾਇਆ ਹੋਇਆ ਉਹਨੂੰ ਇਹ ਪ੍ਰੋਮੋਟ ਕਰ ਰਹੀ ਹੈ ਜੋ ਕਿ ਹਿੰਦੂਤਵਾ ਦੀ ਆਈਡੀਓਲੋਜੀ ਹਿੰਦੂ ਸੋਚ ਦੇ ਅਧੀਨ ਚੱਲ ਰਿਹਾ ਹੈਗਾ ਤੇ ਅਸੀਂ ਕਹਿੰਦੇ ਆ ਕਿ ਸਿੱਖਾਂ ਨੂੰ ਆਪਣਾ ਆਪਸ਼ਨ ਹੋਣਾ ਚਾਹੀਦਾ ਆਪਣਾ ਗਤਕਾ ਦਿਵਸ ਮਨਾਉਣ ਦਾ ਆਪਸ਼ਨ ਹੋਣਾ ਚਾਹੀਦਾ ਜਿਸ ਕਰਕੇ ਅਸੀਂ ਐਸਟੀਪੀਸੀ ਨੂੰ ਇਹਦਾ ਰਿਮਾਈਂਡਰ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਕੋਈ ਗਤਕਾ ਦਿਵਸ ਤੇ ਪ੍ਰੋਮ ਕਰਵਾਇਆ ਜਾਵੇ 21 ਤਰੀਕ ਨੂੰ ਆਏ ਸਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਗਤਕਾ ਦਿਹਾੜਾ ਮਨਾਉਂਦੀ ਹੈ ਕਿਉਂਕਿ ਇਹ ਸਾਡੇ ਗੁਰੂ ਸਾਹਿਬ ਦੇ ਸੋਚ ਅਦੀਨ ਇਹ ਸਾਨੂੰ ਸਿੱਖਣਾ ਚਾਹੀਦਾ ਹੈ ਜਾਣਨਾ ਚਾਹੀਦਾ ਹੈ ਆਪਣੇ ਰੱਖਿਆ ਵਾਸਤੇ ਇਹ ਜਾਣਨਾ ਚਾਹੀਦਾ ਤੇ ਸਰੀਰ ਨੂੰ ਸੰਭਾਲਣਾ ਚਾਹੀਦਾ ਕਾਫੀ ਜਿਹੜੇ ਕਿ ਬੱਚੇ ਨੇ ਗੱਤਕਾ ਸਿੱਖਦੇ ਨੇ ਅਫਵਾਦੇ ਚੱਲਦੇ ਨੇ ਪਰ ਕਿਸੇ ਨਾ ਕਿਸੇ ਪੱਖੋਂ ਉਹ ਬਾਅਦ ਵਿੱਚ ਗੱਤਕਾ ਛੱਡ ਦਿੰਦੇ ਨੇ ਕਿਉਂਕਿ ਉਹਨਾਂ ਦੀ ਬਾਣੀ ਪੜੀ ਜਾਂਦੀ ਹੈ ਕੋਈ ਸ਼ਸਤਰ ਵੀ ਆਉਂਦੇ ਨੇ ਸ਼ਸਤਰ ਪ੍ਰੋਵਾਈਡ ਨਹੀਂ ਹੁੰਦੇ ਐਸਜੀਪੀਸੀ ਨੇ ਕੁਝ ਇਸ ਬਾਰੇ ਕਹਿਣਾ ਚਾਹੋ ਕਿ ਜਰੂਰ ਕਰਨਾ ਚਾਹੀਦਾ ਕਿਉਂਕਿ ਦੇਖੋ ਹਿੰਦੂ ਧਰਮ ਸਰਕਾਰ ਦੇ ਪੈਸਿਆਂ ਨਾਲ ਹੀ ਯੋਗਾ ਦੀ ਪ੍ਰੋਮੋਸ਼ਨ ਕਰ ਰਹੀ ਹੈ ਯੋਗ ਵਿਦਿਆ ਇਹਨਾਂ ਦੇ ਜਿਹੜੇ 6 ਸਕੂਲ ਹੈਗੇ ਆ ਉਹਨਾਂ ਵਿੱਚੋਂ ਇੱਕ ਪਤਾਂਜਲੀ ਗ੍ਰੰਥ ਰਾਹੀਂ ਇਹ ਧਰਮ ਧਾਰਮਿਕ ਸਿੱਖਿਆ ਹੈਗੀ ਆ ਔਰ ਸਟੇਟ ਇਹਨੂੰ ਪ੍ਰੋਮੋਟ ਕਰ ਰਿਹਾ ਇਹਦਾ ਚੈਲੰਜ ਹੋਣਾ ਚਾਹੀਦਾ ਹੈ ਕਾਉਟਾਂ ਦੇ ਵਿੱਚ ਔਰ ਐਸਜੀਪੀਸੀ ਨੂੰ ਸਪਸ਼ਟ ਰੂਪ ਚ ਕਹਿਣਾ ਚਾਹੀਦਾ ਹੈ ਕਿ 21 ਤਰੀਕ ਨੂੰ ਜਿਹੜੇ ਵੀ ਗੁਰਸਿੱਖ ਹੈ ਗੁਰੂ ਦੇ ਸੋਚਦੀ ਨਾ ਉਹ ਯੋਗਾ ਦੇ ਥਾਂ ਗੱਤਕਾ ਪ੍ਰੈਕਟਿਸ ਕਰਨ ਉਹ ਘੋੜਸਵਾਰੀ ਪ੍ਰੈਕਟਿਸ ਕਰਨ ਨੀਜੇ ਬਾਜੀ ਉਹ ਸਿੱਖਣ ਸੋ ਇਹ ਜ਼ਰੂਰ ਕਰਨਾ ਚਾਹੀਦਾ ਹੈ ਲਾਸਟ ਸਵਾਲ ਹੈ ਗੁਰੂਆਂ ਦੇ ਨਾਮ ਦੇ ਸਕੂਲ ਤਾਂ ਬਣੇ ਹੋਏ ਨੇ ਨਾ ਤਾਂ ਉੱਥੇ ਪੰਜਾਬੀ ਬੋਲੀ ਜਾਂਦੀ ਔਰ ਨਾ ਹੀ ਗੱਤਾਂ ਸਿਖਾਇਆ ਜਾਂਦਾ ਕੋਈ ਸ਼ਸਤਰ ਵੀ ਸਿਖਾਈ। ਦੇਖੋ ਸਾਡੇ ਜਿਹੜੀਆਂ ਸੰਸਥਾਵਾਂ ਹਨ ਉਹਨਾਂ ਦੇ ਚੋਣ ਕਦੀ ਹੁੰਦੇ ਨਹੀਂ। ਜਿਹੜੀ ਆਮ ਗੁਰ ਕੀ ਸੰਗਤ ਹੈਗੀ ਆ ਉਹ ਆਪਣਾ ਮਤਦਾਨ ਪਾ ਕੇ ਇਹ ਸੰਸਥਾ ਨੂੰ ਸਾਫ਼ ਨਹੀਂ ਕਰ ਸਕਦੀ। ਇਹਦੇ ਉੱਤੇ ਕਾਬਜ ਹੋਏ ਹੋਏ ਹੈਗੇ ਆ। ਚੋਣ ਹੁੰਦੇ ਨਹੀਂ ਤੇ ਇਹ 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 ਲਿਫਾਫਿਆਂ 'ਚੋਂ ਅ ਅਹੁਦੇ ਤੇ ਬੈਠਦੇ ਹੈਗੇ ਆ। ਜਿੰਨੀ ਦੇਰ ਸਾਡਾ ਜਮਹੂਰੀਅਤ ਬਹਾਲ ਨਹੀਂ ਹੁੰਦੀ ਉਨੀ ਦੇਰ ਇਹ ਸੰਸਥਾਵਾਂ ਠੀਕ ਤਰ੍ਹਾਂ ਚੱਲਣਗੀਆਂ ਨਹੀਂ ਇਹ ਭਾਵੇਂ ਐਸਡੀਪੀਸੀ ਹੋਏ ਕਕਸਾਲਾਂ ਹੋਣ ਚਾਹੇ ਇਹ ਚੀਫ ਖਾਲਸਾ ਦਵਾਨ ਹੋਏ ਟਾਈਮ ਸਿਰੇ ਸੰਗਤ ਦੀ ਪ੍ਰਮਾਣਗੀ ਇਹਨਾਂ ਨੂੰ ਲੈਣੀ ਚਾਹੀਦੀ ਹੈ